ਨਕੋਦਰ ਸ਼ਹਿਰ ਤੋਂ ਨੂਰਮਹਿਲ ਰੋਡ ਤੋਂ ਦਿਖਾ ਰਹੇ ਹਾਂ, ਜਿੱਥੇ ਹਾਈਟੈਕ ਨਾਕਾ ਲੱਗਾ ਹੋਇਆ ਆ। ਬੜੀ ਵਧੀਆ ਗੱਲ ਆ। ਅੱਜ ਨਾਕੇ ਆ ਘੁਮਾ ਕੇ ਦਿਖਾ ਦਿਓ ਇੱਕ ਵਾਰ। ਨਾਕਾ ਬੜਾ ਲੱਗਾ ਇੱਥੇ, ਜ਼ਬਰਦਸਤ ਨਾਕਾ ਲੱਗਾ ਆ। ਗੱਲਬਾਤ ਕਰ ਲੈਂਦੇ ਆ, ਅਫਸਰ ਸਾਹਿਬਾਨ ਸਾਡੇ ਨਾਲ ਮੌਜੂਦ ਨੇ। ਸਰ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਕੀ ਨਾਂ ਸਰ ਤੁਹਾਡਾ?
Krishan Gopal, sub inspector SHO Nurmahal.
ਜੀ ਸਰ, ਅੱਜ ਜਿਹੜਾ ਸਪੈਸ਼ਲ ਨਾਕਾ ਲੱਗਾ ਨੂਰਮਹਿਲ ਰੋਡ ਤੇ, ਕੀ ਕਾਰਨ?
ਇਹ ਕਾਰਨ ਕੋਈ ਨਹੀਂ, ਇਹ ਰੂਟੀਨ ਦਾ ਨਾਕਾ ਜੀ, ਲਾਅ ਐਂਡ ਆਰਡਰ ਡਿਊਟੀ ਹੈਗੀ ਆ। ਇਹਦੇ ਵਿੱਚ ਅਸੀਂ ਜਿੱਦਾਂ ਟੂ ਵੀਲਰ ਹੈ ਜਾਂ ਦੂਸਰਾ ਹੈਗਾ, ਜਿਹੜੇ ਸਸਪੈਕਟਡ ਪਰਸਨ ਆ, ਉਹਨਾਂ ਨੂੰ ਅਸੀਂ ਚੈੱਕ ਕਰਦੇ ਹਾਂ। ਜੀ।
ਸਰ, ਇਸ ਤੋਂ ਇਲਾਵਾ ਹੋਰ ਵੀ ਕੋਈ ਹੈ?
ਹਾਂ ਬਿਲਕੁਲ, ਇਸ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਵਿੱਚ ਜਾਂ ਆਊਟਰ ਸਾਈਡ ਸਾਰੇ ਪਾਸੇ ਨਾਕਾਬੰਦੀ ਹੋਈ ਹੈ ਜੀ। ਜੀ। ਜੀ।
ਸਰ, ਇੱਕ ਨਸ਼ੇ ਦੇ ਖਿਲਾਫ ਵੀ ਚੱਲ ਰਿਹਾ ਅਭਿਆਨ ਚੱਲ ਰਿਹਾ ਜਿਹੜਾ ਸਰਕਾਰ, ਪੰਜਾਬ ਸਰਕਾਰ ਦੇ ਵੱਲੋਂ, ਉਹਦੀ ਵੀ ਇੱਥੇ ਚੈਕਿੰਗ ਹੋ ਰਹੀ ਹੈ ਜੀ ਨਾਲ?
ਬਿਲਕੁਲ ਜੀ ਬਿਲਕੁਲ, ਅਸੀਂ ਜਿਹੜੇ ਸ਼ੱਕੀ ਪਰਸਨ ਨੇ ਅਸੀਂ ਉਹਨਾਂ ਤੇ ਵੀ ਨਿਗਾਹ ਰੱਖਦੇ ਹਾਂ।
ਜੀ।
ਅਸੀਂ ਉਹਨਾਂ ਦੀ ਸਰਚ ਵੀ ਕਰ ਰਹੇ ਹਾਂ।
ਜੀ।
ਜੇ ਕੋਈ ਇਦਾਂ ਦਾ ਕੋਈ ਨਸ਼ੀਲੇ ਕੋਈ ਇਦਾਂ ਦਾ ਬਰਾਮਦ ਮਿਲਦਾ ਹੈਗਾ ਤੇ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੀ।
ਜੀ ਸਰ, ਕੀ ਮੈਸੇਜ ਦੇਣਾ ਚਾਹੋਗੇ ਇਲਾਕੇ ਨੂੰ?
ਮੈਂ ਤਾਂ ਇਹ ਮੈਸੇਜ ਦੇਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਪੁਲਿਸ ਦੇ ਨਾਲ ਸਹਿਯੋਗ ਕਰੋ, ਪੁਲਿਸ ਪਬਲਿਕ ਵਾਸਤੇ ਹੀ ਹੈਗੀ ਆ ਤੇ ਸਾਨੂੰ ਸੱਚੀ ਸੁੱਚੀ ਜਿਹੜੀ ਹੈਗੀ ਇਨਫੋਰਮੇਸ਼ਨ ਦਿਓ, ਸੱਚਾ ਸੁੱਚਾ ਬਿਆਨ ਦਿਓ ਤੇ ਸਾਡੇ ਤੋਂ ਜਿਹੜਾ ਹੈਗਾ ਆ 24 ਘੰਟੇ ਇਨਸਾਫ ਦੀ ਉਮੀਦ ਰੱਖੋ।
ਜੀ।
ਅਸੀਂ 24 ਆਵਰ ਜਿਹੜਾ ਹੈਗਾ ਪੁਲਿਸ ਜਿਹੜੀ ਹੈਗੀ ਆ ਪਬਲਿਕ ਸੇਵਾ ਲਈ ਹਾਜ਼ਰ ਹੈ।
ਜੀ, ਕੀ ਨਾਮ ਦੱਸਿਆ sir?
Krishan Gopal, sub inspector SHO Nurmahal.
ਜੀ, SHO Nurmahal Krishan Gopal ਜੀ ਦੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਦੀ ਅੱਜ ਡਿਊਟੀ ਨੂਰਮਹਿਲ ਰੋਡ ਮਹਾਰਾਜਾ ਪੈਲਸ ਕੋਲ ਲੱਗੀ ਆ, ਜਿੱਥੇ ਕਿ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਈ ਆ ਔਰ ਸਪੈਸ਼ਲ ਚੈਕਿੰਗ ਜਿਹੜੀ ਆ ਚੱਲ ਰਹੀ ਆ। ਤਸਵੀਰਾਂ ਤੁਹਾਨੂੰ ਨੂਰਮਹਿਲ ਰੋਡ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।